ਆਪਰੇਟਰ ਇਕੱਠੇ ਕਰਦੇ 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 ਇੱਕ ਜਿਹੜਾ ਕੇਬਲ ਹੈ, ਇਹ ਇੱਕ ਇੰਡਸਟਰੀ ਬਣ ਗਈ ਹੈ ਔਰ ਇੱਕ ਇਹਨਾਂ ਨੂੰ ਹਊਆ ਬਣ ਗਿਆ ਹੋਇਆ ਹੈ। ਇਹਦੇ ਉੱਤੇ ਸਾਨੂੰ ਗੈਰ ਕਾਨੂੰਨੀ ਨਾਲ ਢੰਗ ਨਾਲ ਸਾਡੇ ਤੇ ਟੈਕਸ ਵੀ ਲਾਏ ਗਏ, GST ਵੀ ਲਾਇਆ ਗਿਆ, ਬਹੁਤ ਕੁਝ ਅਸੀਂ ਝੱਲਿਆ। ਹੁਣ ਸਰਕਾਰ ਨੇ ਆਪਣੀ ਮਿਲੀ ਭੁਗਤ ਨਾਲ ਪਹਿਲੇ ਉਹ ਇੱਕ ਨਵੀਂ ਕੰਪਨੀ ਲਿਆਂਦੀ, ਜਿਹਦੇ ਚੰਨੀ ਪ੍ਰਧਾਨ ਸਾਹਿਬ ਜਿਹੜੀ ਮੁੱਖ ਮੰਤਰੀ ਸਨ, ਉਹ ਜਿਹੜੇ ਉਹ ਸ਼ਹਿ ਦੇ ਰਹੇ ਸਨ। ਉਸ ਤੋਂ ਬਾਅਦ ਸਿੱਧੂ ਸਾਹਿਬ ਆਏ, ਉਹ ਵੀ ਕਹਿਣ ਕਿ ਆਪਰੇਟਰ ਖਾ ਲਓ, ਖੰਭਿਆਂ ਦੇ ਟੈਕਸ ਲਾ ਲਓ। ਅਸੀਂ ਟੈਕਸ ਵੀ ਭਰ ਰਹੇ ਹਾਂ ਖੰਭਿਆਂ ਦੇ, ਸਰਕਾਰ ਨੂੰ ਪੈਸੇ ਵੀ ਦੇ ਰਹੇ ਹਾਂ, ਟੈਕਸ ਵੀ ਦੇ ਰਹੇ ਹਾਂ, ਸਾਰੇ ਰੈਕੋਗਨਾਈਜ਼ ਨੇ।
ਲੋਕ ਇੱਥੇ ਪ੍ਰਦਰਸ਼ਨ ਕਰਨ ਦੇ ਲਈ ਪਹੁੰਚੇ ਨੇ ਤੇ ਨਾਲ ਦੀ ਨਾਲ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਇੱਥੇ ਮੌਜੂਦ ਨੇ, ਸੀਨੀਅਰ ਅਧਿਕਾਰੀ ਵੀ ਮੌਜੂਦ ਹੈਗੇ ਨੇ, ਕਿਉਂਕਿ ਇੱਥੇ ਜਿਹੜਾ ਵਾ ਪ੍ਰਦਰਸ਼ਨ ਜਿਹੜਾ ਉਸ ਤਰੀਕੇ ਨਾਲ ਨਾ ਕੀਤਾ ਜਾ ਸਕੇ। ਤਰਲੋਚਨ ਸਿੰਘ ਜੀ, ਤੁਹਾਨੂੰ ਇਹ ਰੋਸ ਪ੍ਰਦਰਸ਼ਨ ਕਿਉਂ ਲੱਗਾ ਵੀ ਕਿਉਂ ਕਰਨਾ ਚਾਹੀਦਾ?
ਬੇਨਤੀ ਇਹ ਹੈ ਕਿ ਇਹ ਰੁਜ਼ਗਾਰ 1988 ਦੇ ਵਿੱਚ ਦਾਸ ਨੇ ਅੰਮ੍ਰਿਤਸਰ 'ਚ ਸ਼ੁਰੂ ਕੀਤਾ ਸੀ। ਉਹਦੀ ਬਦੌਲਤ ਆਸਤੇ ਆਸਤੇ ਆਪਰੇਟਰ ਇਕੱਠੇ ਕਰਦੇ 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 ਇੱਕ ਜਿਹੜਾ ਕੇਬਲ ਹੈ, ਇਹ ਇੱਕ ਇੰਡਸਟਰੀ ਬਣ ਗਈ ਹੈ ਔਰ ਇੱਕ ਇਹਨਾਂ ਨੂੰ ਹਊਆ ਬਣ ਗਿਆ ਹੋਇਆ ਹੈ। ਇਹਦੇ ਉੱਤੇ ਸਾਨੂੰ ਗੈਰ ਕਾਨੂੰਨੀ ਨਾਲ ਢੰਗ ਨਾਲ ਸਾਡੇ ਤੇ ਟੈਕਸ ਵੀ ਲਾਏ ਗਏ, GST ਵੀ ਲਾਇਆ ਗਿਆ, ਬਹੁਤ ਕੁਝ ਅਸੀਂ ਝੱਲਿਆ ਔਰ ਕਈ ਆਪਰੇਟਰਾਂ ਨੂੰ ਇੱਥੋਂ ਤੱਕ ਟੈਕਸ ਲਾਤਾ, ਲੱਖਾਂ ਰੁਪਇਆਂ ਦੇ ਵਿੱਚ ਲਾਇਆ, ਜਿਨ੍ਹਾਂ ਦੇ ਅਸੀਂ ਅਦਾਲਤਾਂ ਵਿੱਚ ਕੇਸ ਲੜ ਰਹੇ ਹਾਂ। ਇਹਨਾਂ ਦੇ ਕਮਿਸ਼ਨ ਦੇ ਉੱਤੇ ਵੀ ਅਸੀਂ ਇਨਕਮ ਟੈਕਸ ਦੇ ਵੀ ਅਸੀਂ ਜਿਹੜੇ ਕੇਸ ਲੜ ਕੇ ਅਸੀਂ ਜਿੱਤੇ ਹਾਂ। ਹੁਣ ਸਰਕਾਰ ਨੇ ਆਪਣੀ ਮਿਲੀ ਭੁਗਤ ਨਾਲ ਪਹਿਲੇ ਉਹ ਇੱਕ ਨਵੀਂ ਕੰਪਨੀ ਲਿਆਂਦੀ, ਜਿਹਦੇ ਚੰਨੀ ਪ੍ਰਧਾਨ ਸਾਹਿਬ ਜਿਹੜੀ ਮੁੱਖ ਮੰਤਰੀ ਸਨ, ਉਹ ਜਿਹੜੇ ਉਹ ਸ਼ਹਿ ਦੇ ਰਹੇ ਸਨ। ਉਸ ਤੋਂ ਬਾਅਦ ਸਿੱਧੂ ਸਾਹਿਬ ਆਏ, ਉਹ ਵੀ ਕਹਿਣ ਕਿ ਆਪਰੇਟਰ ਖਾ ਲਓ, ਖੰਭਿਆਂ ਦੇ ਟੈਕਸ ਲਾ ਲਓ। ਅਸੀਂ ਟੈਕਸ ਵੀ ਭਰ ਰਹੇ ਹਾਂ ਖੰਭਿਆਂ ਦੇ, ਸਰਕਾਰ ਨੂੰ ਪੈਸੇ ਵੀ ਦੇ ਰਹੇ ਹਾਂ, ਟੈਕਸ ਵੀ ਦੇ ਰਹੇ ਹਾਂ, ਸਾਰੇ ਰੈਕੋਗਨਾਈਜ਼ ਨੇ, ਉਥਰਾਈਜ਼ ਨੇ ਸਾਰੇ। ਉਹ ਇਹਨੂੰ ਕਮਜ਼ੋਰ ਕਰਨ ਲਈ ਆਪਣੇ ਪ੍ਰਚਾਰ ਨੂੰ ਮੁੱਖ ਰੱਖ ਕੇ ਇਸ ਵੇਲੇ ਬਾੜ ਸਾਹਿਬ ਨੇ ਇੱਕ ਨਵੇਂ ਗਰੁੱਪ ਨੂੰ ਲਿਆ ਕੇ ਖੜਾ ਕਰ ਦਿੱਤਾ ਹੈ, ਜਿਹਨੇ ਪੰਜਾਬ ਦੇ ਵਿੱਚ ਚੰਡੀਗੜ੍ਹ, ਲੁਧਿਆਣਾ, ਮੋਹਾਲੀ, ਅੰਮ੍ਰਿਤਸਰ, ਪਟਿਆਲਾ ਦੇ ਵਿੱਚ ਰਾਤ ਨੂੰ ਗੈਰ ਕਾਨੂੰਨੀ ਢੰਗ ਨਾਲ ਤਾਰਾਂ ਕੱਟੀਆਂ ਜਾ ਰਹੀਆਂ ਨੇ। ਇਹ ਅਸੀਂ ਇਹਦੀ ਨਿੰਦਿਆ ਕਰਦੇ ਹਾਂ, ਇਹ ਬਰਦਾਸ਼ਤ ਨਹੀਂ ਜੇ ਹੋਣੀ। ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਸਾਂਭ ਲਓ, ਚੋਰਾਂ ਨੂੰ ਫੜ ਲਓ, ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਸਜ਼ਾਵਾਂ ਦਿਓ। ਜੇ ਸਾਡੇ ਰੁਜ਼ਗਾਰ ਨੂੰ ਲੱਤ ਵੱਜੀ, ਸਾਡੇ ਪਰਿਵਾਰ ਭੁੱਖੇ ਮਰੇ, ਕੱਲ੍ਹ ਨੂੰ ਕੋਈ ਵੀ ਬੱਚੇ ਨੇ, ਕਿਸੇ ਵੀ ਆਪਰੇਟਰ ਨੇ ਕੱਲ੍ਹ ਨੂੰ ਕੋਈ ਖੁਦਕਸ਼ੀ ਕਰ ਲਈ, ਕੁਝ ਹੋ ਗਈ, ਸਰਕਾਰ ਜ਼ਿੰਮੇਵਾਰ ਹੋਊਗੀ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਬੰਨੇ ਸਾਨੂੰ ਨਾ ਪਾਓ ਤੇ ਸਾਨੂੰ ਸ਼ਾਂਤਮਈ ਰੂਪ ਦੇ ਵਿੱਚ ਚੱਲਣ ਦਿਓ।
ਮੈਂ ਹੋਰਡਿੰਗਸ ਦੇਖ ਰਿਹਾ ਤਰਲੋਚਨ ਜੀ, ਜਿਨ੍ਹਾਂ ਦੇ ਉੱਤੇ ਲਿਖਿਆ ਵੀ ਧੱਕੇਸ਼ਾਹੀ ਜਿਹੜੀ ਆ ਆਪਰੇਟਰਾਂ ਦੇ ਨਾਲ ਹੋ ਰਹੀ ਹੈ, ਸਰਕਾਰ ਇਹ ਕਰਵਾ ਰਹੀ ਹੈ। ਤੁਸੀਂ ਪੁਲਿਸ ਨੂੰ ਕਿਉਂ ਨਹੀਂ ਸ਼ਿਕਾਇਤ ਕਰਦੇ?
ਇਹ ਅਸੀਂ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ, ਪੁਲਿਸ ਉਹਨਾਂ ਦੀ ਹੈ, ਉਹਨਾਂ ਨਾਲ ਰਲੀ ਹੈ, ਗਾ ਕੇ ਕੀ ਕਰ ਦਿੰਦੇ ਆ, ਵੇਖ ਲਾਂਗੇ, ਕਰ ਲਾਂਗੇ, ਕੌਣ ਹੈ ਬੰਦੇ ਦੱਸੋ। ਚੱਕਰ ਮਾਰ ਮਾਰ ਕੇ ਸਾਡੇ ਆਪਰੇਟਰ ਆ ਜਾਂਦੇ ਨੇ, ਉਲਟੇ ਉਹਨਾਂ ਦੇ ਉੱਤੇ ਕੇਸ ਜਿਹੜੇ ਨੇ ਰਜਿਸਟਰ ਹੋ ਜਾਂਦੇ ਨੇ। ਉਹ ਕਹਿ ਦਿੰਦੇ ਜੀ ਸਾਨੂੰ ਇਹਨਾਂ ਨੇ ਕੁੱਟਿਆ ਜੀ, ਸਾਨੂੰ ਇਹਨਾਂ ਨੇ ਮਾਰਿਆ, ਨਾ ਮਾਰਿਆ ਨਾ ਕੁੱਟਿਆ। ਅਪੀਲ ਕਰਦੇ ਆ ਤਾਂ ਵੀ ਸਾਡੇ ਬੱਚੇ ਬੰਦਿਆਂ ਦੇ ਉੱਤੇ ਕੇਸ ਰਜਿਸਟਰਡ ਹੁੰਦੇ ਨੇ।
ਹੈਲਥੀ ਕੰਪੀਟੀਸ਼ਨ ਹੋਣਾ ਚਾਹੀਦਾ। ਜੇ ਤੁਸੀਂ ਹੈਲਥੀ ਕੰਪੀਟੀਸ਼ਨ ਲੜਦੇ ਹੋ ਤਾਂ ਫਿਰ ਤੁਹਾਨੂੰ ਲੱਗਦਾ ਵੀ ਤੁਹਾਡੀ ਕੋਈ ਤੋੜ ਹੈ ਤੁਹਾਡਾ?
ਸਾਡੇ ਕੋਲ ਤੋੜ ਹੈ, ਆਉਣ ਕੰਪੀਟੀਸ਼ਨ 'ਚ ਅੱਗੇ ਆਏ ਨਹੀਂ। ਅੱਗੇ ਤਿੰਨ ਚਾਰ ਜਣੇ ਅੱਗੇ ਗਰੁੱਪ ਜਿਹੜੇ ਆ ਚੁੱਕੇ ਨੇ। ਜਲੰਧਰ ਤੋਂ ਇੱਕ ਜੈਨ ਗਰੁੱਪ ਹੈ, ਉਹ ਆਇਆ, ਅੰਮ੍ਰਿਤਸਰ ਤੋਂ ਦੋ ਗਰੁੱਪ ਆਏ, ਹੁਣ ਫਿਰ ਇੱਕ ਗਰੁੱਪ ਆਇਆ, ਪਹਿਲੇ ਡੀਐਸ ਆਇਆ। ਆਏ ਨੇ, ਸਾਡੇ ਨਾਲ ਕੰਪੀਟੀਸ਼ਨ ਕਰ ਲੈਣ, ਅਸੀਂ ਇਹੋ ਹੀ ਚਾਹੁੰਦੇ ਹਾਂ, ਕੰਪੀਟੀਸ਼ਨ ਕਰਨ।
ਕਹਿਣਾ ਚਾਹੁੰਦੇ ਹੋ? ਤਾਂ ਇਹ ਦੇਖੋ ਕਿ ਹੋਰਡਿੰਗਸ ਜਿਹੜੇ ਆ ਇਹਨਾਂ ਨੇ ਫੜੇ ਹੋਏ ਆ, ਤਾਰਾਂ ਜਿਹੜੀਆਂ ਉਹ ਦੇਖੋ, ਤਸਵੀਰਾਂ ਦੇਖੋ ਕਿ ਜਿਹੜੀਆਂ ਤਾਰਾਂ ਕੱਟੀਆਂ ਹੋਈਆਂ ਨੇ। ਇਹ ਲੋਕ ਕੌਣ ਨੇ ਸਰਦਾਰ ਸਾਹਿਬ? ਇਹ ਲੋਕ ਹੈਗੇ ਕਿਹੜੇ ਨੇ ਜਿਹੜੇ ਤਾਰਾਂ ਕੱਟਦੇ ਨੇ? ਤੁਸੀਂ ਕਹਿੰਦੇ ਹੋ ਵੀ ਪੁਲਿਸ ਵੀ ਸਾਡੀ ਨਹੀਂ ਸੁਣਦੀ, ਐਡਾ ਕਿਹੜਾ ਪ੍ਰੈਸ਼ਰ ਪੈ ਗਿਆ?
ਜਿਹੜਾ ਅੰਮ੍ਰਿਤਸਰ ਦਾ ਇੰਚਾਰਜ ਹੈ, ਜਿਹੜਾ ਅੰਮ੍ਰਿਤਸਰ ਦੀ ਨਵੀਂ ਕੇਬਲ ਦਾ ਜਿਹੜਾ ਬੰਦਾ ਆਇਆ ਹੈ ਨਾ, ਉਹ ਕਰਵਾ ਰਿਹਾ ਤੇ ਕਰਵਾ ਰਿਹਾ ਪੁਲਿਸ ਦੀ ਸ਼ਹਿ ਨਾਲ। ਪੁਲਿਸ ਨੇ ਅੱਜ ਇੱਕ ਚੋਰ ਚੋਰੀ ਹੋਵੇ ਤੇ ਫੜ ਲੈਂਦੇ ਨੇ, ਇਹਨਾਂ ਨੂੰ ਫੜ ਨਹੀਂ ਸਕਦੀ ਪੁਲਿਸ? ਜੇ ਚਾਹਵੇ ਤੇ ਇਹ 24 ਘੰਟਿਆਂ ਦੇ ਵਿੱਚ ਵਿੱਚ ਇਹ ਸਾਰੇ ਮਸਲੇ ਨੂੰ ਹੱਲ ਕਰ ਸਕਦੀ, ਪਰ ਸਰਕਾਰ ਨਹੀਂ ਚਾਹੁੰਦੀ। ਅੰਮ੍ਰਿਤਸਰ ਦੀ ਪ੍ਰਸ਼ਾਸਨ ਜਿਹੜੀ ਆ ਸਾਡੀ ਉਹ ਨਹੀਂ ਚਾਹੁੰਦੀ। ਇਹ ਲਾਅ ਐਂਡ ਆਰਡਰ ਨੂੰ ਕਮਜ਼ੋਰ ਕਰ ਰਹੇ ਨੇ, ਹਾਲਾਤ ਮਾੜੇ ਹੋ ਰਹੇ ਨੇ ਤੇ ਬੱਚੀ ਅੱਗੇ ਅਸੀਂ ਬੜਾ ਸੰਤਾਪ ਹੰਢਾ ਚੁੱਕੇ ਹਾਂ। ਸਨ 84 ਦਾ ਹੰਢਾਇਆ, ਉਸ ਤੋਂ ਬਾਅਦ ਹੰਢਾਇਆ। ਅਸੀਂ ਨਹੀਂ ਚਾਹੁੰਦੇ ਕਿ ਹਾਲਾਤ ਖਰਾਬ ਹੋਣ, ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਆ, ਲਾਅ ਐਂਡ ਆਰਡਰ ਨੂੰ ਮੁੱਖ ਰੱਖ ਕੇ ਸਾਨੂੰ ਇਨਸਾਫ ਦਿਓ।
ਤੁਹਾਨੂੰ ਅਜੇ ਤੱਕ ਕੋਈ ਪਤਾ ਲੱਗਾ ਕਿਹੜਾ ਗਰੁੱਪ ਹੈ, ਕਿਹੜਾ ਤਾਰਾਂ ਕੌਣ ਕੱਟਦਾ ਇਹ?
ਸਾਨੂੰ ਤਾਂ ਪਤਾ ਹੀ ਹੈ, ਸਰਕਾਰ ਦਾ ਚਲਾਇਆ ਗਰੁੱਪ ਜਿਹੜਾ ਡੀਐਸ ਕੇਬਲ ਵਾਲੇ ਨੇ, ਉਹ ਕਰ ਰਹੇ ਨੇ ਸਾਰਾ ਕੁਝ। ਸਾਨੂੰ ਤਾਂ ਪਤਾ ਹੈ, ਅਸੀਂ ਤਾਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਦੇਖੋ ਕੈਮਰੇ ਲੱਗੇ, ਚੋਰ ਫੜੇ ਜਾਂਦੇ ਨੇ, ਕੈਮਰਿਆਂ ਤੇ ਸਭ ਕੁਝ ਆ ਗਿਆ, ਕਿਉਂ ਤਾਰਾਂ ਕੱਟਦਾ ਪਿਆ, ਪਰ ਸਰਕਾਰ ਅੱਜ ਤੋਂ ਮੱਸ ਨਹੀਂ ਹੋ ਰਹੀ।
ਤੁਸੀਂ ਕੰਪੀਟੀਸ਼ਨ ਕਰਨ ਨੂੰ ਤਿਆਰ ਹੋ?
ਬਿਲਕੁਲ ਕਰਨ ਨੂੰ ਅਸੀਂ ਤਿਆਰ ਹਾਂ, ਸਾਨੂੰ ਕੋਈ ਵਰੀ ਨਹੀਂ। ਸਾਡੇ ਨਾਲ ਗਾਹਕ ਜਿਹੜੇ ਕਮ ਸੇ ਕਮ ਜਿਹੜਾ ਕਸਟਮਰ ਹੈ, ਲੱਖਾਂ ਦੀ ਤਾਦਾਦ ਸਾਡੇ ਨਾਲ ਜੁੜਿਆ ਹੋਇਆ। ਜੋ ਪ੍ਰੋਗਰਾਮ ਅਸੀਂ ਦੇ ਰਹੇ ਹਾਂ, ਪਿੱਛੇ ਸਰਕਾਰ ਨੇ ਪੀਟੀਸੀ ਤੇ ਅਟੈਕ ਕਰ ਦਿੱਤਾ। ਉਹਨਾਂ ਨੇ ਕਿਹਾ ਤਾਂ ਆਪਣਾ ਚੈਨਲ ਚਲਾ ਦਾਂਗੇ, ਸ਼੍ਰੋਮਣੀ ਕਮੇਟੀ ਨੂੰ ਲੈ ਲਿਆ ਵਿੱਚ, ਦਰਬਾਰ ਸਾਹਿਬ ਨੂੰ ਲੈ ਲਿਆ ਇਸ ਮਸਲੇ ਦੇ ਵਿੱਚ। ਜਦੋਂ ਉਹਨਾਂ ਨੇ ਚਾਲੂ ਕਰ ਲਿਆ, ਹੁਣ ਚੁੱਪ ਕਰਕੇ ਬਹਿ ਗਏ ਨੇ। ਇਸ ਕਰਕੇ ਅਸੀਂ ਚੁੱਪ ਕਰਕੇ ਨਹੀਂ ਬਹਿਣਾ। ਜੇ ਇਹਨਾਂ ਨੇ ਕੰਟਰੋਲ ਨਾ ਕੀਤਾ, ਸਾਡਾ ਸੰਘਰਸ਼ ਤੇਜ਼ ਹੋਏਗਾ, ਇਹਦੀ ਜ਼ਿੰਮੇਵਾਰੀ ਸਰਕਾਰ ਦੇ ਸਿਰ ਤੇ ਹੋਏਗੀ। ਇੰਨਾ ਕੁਝ ਕਹਿ ਕੇ ਖੇਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੇਖ।